ਤੇ 45 ਦਿਨ ਦਾ ਟਾਈਮ ਹੁੰਦਾ ਜਦੋਂ ਤੁਹਾਡੀਆਂ ਨੰਬਰ ਪਲੇਟਾਂ ਗੱਡੀ ਦੇ ਉੱਤੇ ਲੱਗ ਜਾਂਦੀਆਂ। 45 ਦਿਨਾਂ ਦੇ ਵਿੱਚ ਜਿਹੜੀ ਆਰਸੀ ਹੈ ਤੁਹਾਡੇ ਬਣ ਕੇ ਬਾਈ ਪੋਸਟ ਤੁਹਾਡੇ ਘਰੇ।
ਹਾਂਜੀ, ਗਏ ਆ, ਪਰ ਉੱਥੇ ਨਹੀਂ ਕਿ ਬੰਦੇ ਦੀ ਦੇਖ ਕੇਅਰ ਨਹੀਂ ਕਰਦੇ ਉਹ।
ਗੱਲ ਕਰੀਏ ਤਾਂ ਨੰਬਰ ਪਲੇਟ ਦਾ ਕਿੰਨਾ ਕੁ ਰੇਟ?
ਆਫਰ ਇੰਨੀਆਂ ਵਧੀਆ ਆ ਰਹੀਆਂ ਨੇ। ਇੱਕ ਤਾਂ ਆਪਣੇ ਕੋਲ ਬਜਾਜ ਕਾਰਡ ਜਿਹਦਾ ਬਣਿਆ ਹੋਇਆ, ਬਜਾਜ ਫਾਈਨਾਂਸ ਕਰਵਾਉਂਦੇ ਆ ਤਾਂ ਉਹਨੂੰ ਆਪਾਂ ਜ਼ੀਰੋ ਡਾਊਨ ਪੇਮੈਂਟ ਤੇ ਫੁੱਲ ਫਾਈਨਾਂਸ ਦੇ ਸਕਦੇ ਹਾਂ। ਜਿਹਨੇ ਵੀ ਐਕਟਿਵਾ ਲੈਣੀ ਆ ਜਾਂ ਬਾਈਕ ਲੈਣੀ ਆ ਆਪਣੀ ਹੋਂਡਾ ਦੀ ਕੋਈ ਵੀ ਪਰਚੇਜ ਕਰਨੀ ਆ।
ਐਕਟਿਵਾ ਦੇ ਤਿੰਨ ਮਾਡਲ ਆਉਂਦੇ ਆ ਜੀ। ਇੱਕ ਐਕਟਿਵਾ ਸਟੈਂਡਰਡ, ਹਾਂਜੀ। ਇੱਕ ਐਕਟਿਵਾ ਡੀਲਕਸ ਤੇ ਇੱਕ ਟੌਪ ਮਾਡਲ ਹੈ।
ਉਹ ਕਿਹੜੇ ਕਿਹੜੇ?
ਕਸਟਮਰ ਇੱਥੇ ਮਤਲਬ ਵਾਕਿੰਗ ਕਰਦਾ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਮਤਲਬ ਕਿ ਐਕਟਿਵਾ ਦੇ ਰੇਟ ਵਗੈਰਾ ਦੱਸਦੀ ਹਾਂ,
ਮੈਂ Cheema Honda ਵੱਲੋਂ ਤੁਹਾਡਾ ਸਵਾਗਤ ਕਰਦਾ ਹਾਂ। ਮੇਰਾ ਨਾਮ ਰਿਦਮ ਹੈ ਜੀ। ਮੈਂ ਇੱਥੋਂ ਬਜਾਜ ਫਾਈਨਾਂਸ ਕੰਪਨੀ ਵੱਲੋਂ ਬੈਠਦਾ ਹਾਂ ਤੇ ਕਸਟਮਰਾਂ ਨੂੰ ਲੋਨ ਕਰਦਾ ਹਾਂ ਕਸਟਮਰਾਂ ਦੇ।
ਏਜੰਸੀ ਖੰਨੇ ਹੋ ਗਿਆ, ਦੋਰਾਹੇ ਹੋ ਗਿਆ, ਪ੍ਰਾਈਸ ਜ਼ਿਆਦਾ ਸੀਗਾ, 5000 ਰੁਪਇਆ। ਉਰੇ ਸਹੀ।
ਲਓ ਜੀ, ਅਸੀਂ ਪਹੁੰਚੇ ਹਾਂ Cheema Honda ਏਜੰਸੀ payal ਦੇ ਵਿੱਚ ਪਹੁੰਚੇ ਹਾਂ। ਇੱਥੇ ਐਕਟਿਵਾ ਦੇ ਵੱਖੋ ਵੱਖਰੇ ਮਾਡਲ ਨੇ ਤੇ ਕਿਹੜੇ ਕਿਹੜੇ ਮਾਡਲ ਦੇ ਕੀ ਕੀ ਰੇਟ ਚੱਲਦਾ, ਅੱਜ ਕਿੰਨਾ ਕੁ ਫਰਕ ਪਿਆ GST ਘਟਣਾ। ਤੇ ਸਾਡੇ ਸਾਹਮਣੇ ਬੈਠੇ ਨੇ ਚੀਮਾ ਹੋਂਡੇ ਤੋਂ ਜਿਹੜੇ, ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਥੋੜ੍ਹੀ ਭਾਈ ਜਾਣਕਾਰੀ ਦਿਓ, ਜਿਹੜੇ ਐਕਟਿਵਾ ਦੇ ਕਿਹੜੇ ਕਿਹੜੇ ਮਾਡਲ ਨੇ ਜੀ?
ਐਕਟਿਵਾ ਦੇ ਤਿੰਨ ਮਾਡਲ ਆਉਂਦੇ ਆ ਜੀ। ਇੱਕ ਐਕਟਿਵਾ ਸਟੈਂਡਰਡ, ਹਾਂਜੀ। ਇੱਕ ਐਕਟਿਵਾ ਡੀਲਕਸ ਤੇ ਇੱਕ ਟੌਪ ਮਾਡਲ ਹੈ।
ਉਹ ਕਿਹੜੇ ਕਿਹੜੇ ਮਾਡਲ ਦੇ, ਮਾੜਾ ਹੱਥ ਲਾ ਕੇ ਦੱਸ ਦਿਓ, ਕਿਹੜੇ ਕਿਹੜੇ ਮਾਡਲ ਦੇ ਉਹ ਦੱਸ ਦਿਓ ਜੀ।
ਇਹ ਆਪਣਾ ਜੀ ਐਕਟਿਵਾ ਡੀਲਕਸ ਹੈ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇੱਕ ਹੋਂਡਾ ਐਕਟਿਵਾ ਸਟੈਂਡਰਡ, ਉਹ ਬਾਹਰ ਖੜਾ ਜੀ।
ਬਾਹਰ ਖੜਾ ਜੀ। ਤੇ ਇਹ ਇਹਨਾਂ ਕੋਈ ਕਿਹੜੇ ਮਾਡਲ ਦੇ ਜੀ ਕੋਈ?
ਇਹ ਵੀ ਇਹ ਐਨੀਵਰਸਰੀ ਐਡੀਸ਼ਨ ਹੈ ਜੀ।
ਠੀਕ ਹੈ ਜੀ।
ਤੇ ਇਹ ਐਕਟਿਵਾ ਡੀਲੈਕਸ।
ਅੱਛਾ ਭਾਜੀ, ਜੇ ਗੱਲ ਕਰੀਏ ਇਹਦੀ ਕਿੰਨਾ ਕੁ ਫਰਕ ਪਿਆ GST ਘਟਣ ਨਾਲ, ਕਿੰਨਾ ਕੁ ਫਰਕ ਪਿਆ ਜੀ?
GST ਘਟਣ ਨਾਲ ਲਗਭਗ ਜੀ 10,000 ਦੇ ਨੇੜੇ ਤੇੜੇ ਫਰਕ ਪੈ ਗਿਆ ਫਰਕ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਵੀ ਜਿਹੜੇ ਫਾਈਨਾਂਸ ਆ, ਉਹ ਕਿਸ ਤਰ੍ਹਾਂ ਹੁੰਦਾ ਤੇ ਕਿਹੜੀ ਕਿਹੜੀ ਬੈਂਕਾਂ ਦਾ ਹੁੰਦਾ ਜੀ ਫਾਈਨਾਂਸ ਜੀ ਇਹ? ਜੇ ਕਿਤੇ ਗੱਡੀ ਲੈਣੀ ਹੋਵੇ।
ਫਾਈਨਾਂਸ ਸਾਡੇ ਕੋਲ ਸਾਰੇ ਦੋ ਤਰ੍ਹਾਂ ਦਾ ਫਾਈਨਾਂਸ ਹੈਗਾ, ਇੱਕ ਬੈਂਕਿੰਗ ਤੇ ਦੂਜਾ ਪ੍ਰਾਈਵੇਟ। ਤੇ ਸੱਤ ਬੈਂਕਾਂ ਨਾਲ ਸਾਡਾ ਟਾਈ ਅਪ ਹੈਗਾ, ਜਿਵੇਂ ਤੁਸੀਂ ਲਾ ਲਓ ਇੰਡੋਸਇੰਡ ਲਾ ਲਓ, IC ਲਾ ਲਓ, HDFC ਲਾ ਲਓ ਤੇ ਸ਼੍ਰੀਰਾਮ ਲਾ ਲਓ ਤੇ ਆਪਣਾ ਬਜਾਜ ਫਾਈਨਾਂਸ। ਬਜਾਜ ਫਾਈਨਾਂਸ ਨਾਲ ਜਿਸ ਕਸਟਮਰ ਦਾ ਬਜਾਜ ਕਾਰਡ ਬਣਿਆ ਹੈ, ਉਹਨੂੰ ਆਪਾਂ 100% ਲੋਨ ਕਰ ਦਿੰਦੇ।
ਨਹੀਂ, ਜੇ ਗੱਲ ਕਰੀਏ ਆਪਾਂ ਡਾਊਨ ਪੇਮੈਂਟ ਦੀ, ਡਾਊਨ ਪੇਮੈਂਟ ਕਿੰਨੀ ਕੁ ਦੇ ਕੇ ਬੰਦਾ ਲੈ ਸਕਦਾ ਗੱਡੀ?
ਡਾਊਨ ਪੇਮੈਂਟ ਬਜਾਜ ਕਾਰਡ ਦਾ ਜ਼ੀਰੋ ਤੇ ਡਾਊਨ ਪੇਮੈਂਟ ਤੇ ਆਪਾਂ ਗੱਡੀ ਦਿੰਦੇ ਹਾਂ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਦੀਵਾਲੀ ਦਾ ਬਹੁਤ ਵੱਡਾ ਆਫਰ ਦਿੱਤਾ ਯਾਰ।
ਦੀਵਾਲੀ ਦਾ ਸਭ ਤੋਂ ਬੈਸਟ ਜਿਹੜਾ ਹੈਗਾ ਦੀਵਾਲੀ ਧਮਾਕਾ ਜਿਹਨੂੰ ਕਹਿ ਸਕਦੇ ਹਾਂ ਆਪਾਂ ਵੀ 10,000 ਦਾ ਕਸਟਮਰ ਦਾ GST ਘਟਣ ਨਾਲ ਰੇਟ ਘਟ ਗਿਆ ਜੀ। ਸਭ ਤੋਂ ਵਧੀਆ ਆਫਰ ਹੈ ਜੀ ਇਹ।
Thank you, thank you.
ਤੇ ਪੁਰਾਣੀ ਗੱਡੀ ਕੋਈ ਵੀ ਬੰਦਾ ਲੈ ਕੇ ਆਵੇ, ਅਸੀਂ ਮਾਰਕੀਟ ਨਾਲੋਂ 3000 ਰੁਪਏ ਵੱਧ ਰੇਟ ਲਗਾਉਂਦੇ ਹਾਂ ਜੀ ਉਹਨੂੰ।
ਠੀਕ ਹੈ, ਵੀ ਜੇਕਰ ਕੋਈ ਪੁਰਾਣੀ ਗੱਡੀ ਲੈ ਕੇ ਆਉਂਦਾ, ਉਹਦਾ ਵੀ ਰੇਟ ਜ਼ਿਆਦਾ ਹੀ ਦੋਗੇ।
ਮਾਰਕੀਟ ਨਾਲੋਂ 3000 ਰੁਪਏ ਵੱਧ ਲੱਗਦੇ।
ਲਓ ਜੀ, ਬਹੁਤ ਵੱਡੀਆਂ ਇੱਕ ਤਾਂ ਆਫਰਾਂ ਲੱਗ ਗਈਆਂ ਤੇ GST ਘਟਣ ਨਾਲ ਰੇਟ ਵੀ ਬਹੁਤ ਸਾਰਾ ਕਾਫੀ ਟੁੱਟ ਗਿਆ। ਤੇ ਦੂਜੇ ਏਜੰਸੀ ਵਾਲੇ ਕਹਿ ਰਹੇ ਨੇ ਵੀ ਜਿਹੜੇ ਕੋਈ ਬੰਦਾ ਕੋਈ ਪੁਰਾਣੀ ਗੱਡੀ ਲੈ ਕੇ ਆਉਂਦਾ ਤੇ ਉਹਦਾ ਵੀ ਰੇਟ ਬਹੁਤ ਵਧੀਆ ਲਾਵਾਂਗੇ।
ਠੀਕ ਹੈ।
ਹਾਂਜੀ, ਤੁਸੀਂ ਇੱਥੇ Cheema Honda ਏਜੰਸੀ ਵਿੱਚੋਂ ਕਿਹੜੀਆਂ ਸੇਵਾਵਾਂ ਦੇ ਰਹੇ ਹੋ, ਤੁਸੀਂ ਕਿਉਂ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Cheema Honda ਵੱਲੋਂ ਤੁਹਾਡਾ ਸਵਾਗਤ ਕਰਦਾ ਹਾਂ। ਮੇਰਾ ਨਾਮ ਰਿਦਮ ਹੈ ਜੀ। ਮੈਂ ਇੱਥੋਂ ਬਜਾਜ ਫਾਈਨਾਂਸ ਕੰਪਨੀ ਵੱਲੋਂ ਬੈਠਦਾ ਹਾਂ ਅਤੇ ਕਸਟਮਰਾਂ ਨੂੰ ਲੋਨ ਕਰਦਾ ਹਾਂ ਕਸਟਮਰਾਂ ਦੇ। ਅਤੇ ਆਪਣੀਆਂ ਬਜਾਜ ਵੱਲੋਂ ਬਹੁਤ ਸਾਰੀਆਂ ਆਫਰਾਂ ਚੱਲ ਰਹੀਆਂ ਦੀਵਾਲੀ ਕਰਕੇ, ਜਿਨ੍ਹਾਂ ਦਾ ਮਤਲਬ ਜਿਵੇਂ ਬਜਾਜ ਕਾਰਡ ਬਣਿਆ ਹੋਇਆ ਹੈ ਅਤੇ ਉਹਨਾਂ ਨੂੰ ਜ਼ੀਰੋ ਡਾਊਨ ਪੇਮੈਂਟ 'ਤੇ ਆਪਾਂ ਕੋਈ ਵੀ ਗੱਡੀ ਦਿੰਦੇ ਹਾਂ, ਜਿਵੇਂ ਐਕਟਿਵਾ ਹੋ ਗਈ ਜਾਂ ਬਾਈਕ ਵਗੈਰਾ ਹੋ ਗਈ, ਇਹਨਾਂ ਨੂੰ ਜ਼ੀਰੋ ਡਾਊਨ ਪੇਮੈਂਟ 'ਤੇ ਆਪਾਂ ਦੇ ਸਕਦੇ ਹਾਂ।
ਜਿਹੜੀ ਇੱਥੇ ਗੱਡੀ ਫਾਈਨਾਂਸ ਹੁੰਦੀ ਹੈ, ਜਦੋਂ ਗੱਡੀ ਫਾਈਨਾਂਸ ਹੁੰਦੀ ਹੈ, ਕਿੰਨੇ ਟਾਈਮ 'ਚ ਗੱਡੀ ਕਲੀਅਰ ਹੋ ਕੇ ਅਗਲਾ ਗੱਡੀ ਲਿਜਾ ਸਕਦਾ ਫਾਈਲ?
ਸਰ, ਜੋ ਬਜਾਜ ਫਾਈਨਾਂਸ ਦਾ ਅਦਰਸ ਬੈਂਕ ਨਾਲੋਂ ਟਾਈਮਿੰਗ ਆ ਬਹੁਤ ਘੱਟ ਆ। ਬਜਾਜ ਫਾਈਨਾਂਸ ਦਾ ਟਾਈਮ ਪੀਰੀਅਡ ਆ 5 ਤੋਂ 10 ਮਿੰਟ ਦੇ ਵਿੱਚ ਆਪਾਂ ਲੋਨ ਪ੍ਰੋਸੈਸ ਕਰ ਦਈਦਾ ਕਸਟਮਰ ਦਾ। 10 ਮਿੰਟ ਤੱਕ ਆਪਾਂ ਕਸਟਮਰ ਨੂੰ ਫ੍ਰੀ ਕਰ ਦਈਦਾ ਜੀ।
ਅੱਛਾ, ਕੀ ਆਪਣੇ ਬਜਾਜ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ Cheema Honda 'ਤੇ ਵਿਜ਼ਿਟ ਕਰੋ। ਇੱਥੇ ਬਹੁਤ ਸਾਰੀਆਂ ਇਹਨਾਂ ਨੇ ਹੋਂਡਾ ਏਜੰਸੀ ਵੱਲੋਂ ਤੁਹਾਡੀਆਂ ਆਫਰਾਂ ਵਗੈਰਾ ਚੱਲ ਰਹੀਆਂ ਨੇ ਅਤੇ ਇਹਨਾਂ ਦਾ ਜਿਨ੍ਹਾਂ ਦਾ ਡਾਊਨ ਪੇਮੈਂਟ ਨਹੀਂ ਦੇ ਸਕਦੇ, ਜਿਨ੍ਹਾਂ ਦਾ ਸਿਬਲ ਸਕੋਰ ਵਧੀਆ ਜਾਂ ਬਜਾਜ ਦਾ ਕਾਰਡ ਬਣਿਆ ਹੋਇਆ, ਆਪਣਾ ਆਓ ਉਰੇ ਅਤੇ ਉਰੇ ਤੁਹਾਨੂੰ ਵਧੀਆ ਵਧੀਆ ਆਫਰਾਂ 'ਤੇ ਅਸੀਂ ਗੱਡੀ ਡਿਲੀਵਰ ਕਰਦੇ ਹਾਂ। ਅਤੇ ਤੁਹਾਡਾ ਬਜਾਜ ਕਾਰਡ ਬਣਿਆ ਤਾਂ ਜ਼ੀਰੋ ਮਤਲਬ ਡਾਊਨ ਪੇਮੈਂਟ 'ਤੇ ਆਪਾਂ ਤੁਹਾਨੂੰ ਫਾਈਨਾਂਸ ਕਰ ਦਾਂਗੇ ਤੁਹਾਡਾ।
Thank ਹਾਂਜੀ ਭਾਜੀ, ਤੁਸੀਂ ਇੱਥੇ Cheema Honda ਏਜੰਸੀ payal 'ਚ ਬੈਠੇ ਹੋ, ਕੀ ਕਹਿਣਾ ਚਾਹੋਗੇ ਜੀ?
ਸਰ, ਅਸੀਂ ਗੱਡੀ ਲਈ ਹੈ ਇੱਥੋਂ ਐਕਟਿਵਾ, ਬਹੁਤ ਹੀ ਵਧੀਆ ਗੱਡੀ ਆ ਅਤੇ ਚਲਾਈ 'ਚ ਵੀ ਸਾਨੂੰ ਬਹੁਤ ਵਧੀਆ ਲੱਗਦੀ ਆ ਉਹ।
ਇਹਨਾਂ ਦੀ ਡੀਲਿੰਗ ਕਿਵੇਂ ਲੱਗੀ ਜੀ?
ਡੀਲਿੰਗ ਬਹੁਤ ਵਧੀਆ ਇਹਨਾਂ ਦੀ, ਇੱਕ ਨੰਬਰ ਆਈ ਡੀਲਿੰਗ ਆ।
ਹੋਰ ਏਜੰਸੀ 'ਚ ਵੀ ਗਏ ਹੋਵੋਗੇ?
ਹਾਂਜੀ, ਗਏ ਆ, ਪਰ ਉੱਥੇ ਨਹੀਂ ਕਿ ਬੰਦੇ ਦੀ ਦੇਖ ਕੇਅਰ ਨਹੀਂ ਕਰਦੇ ਉਹ।
ਜੇ ਗੱਲ ਕਰੀਏ ਤਾਂ ਰੇਟ ਦਾ ਕਿੰਨਾ
ਰੇਟ ਦਾ ਬਹੁਤ ਫਰਕ ਹੈ ਜੀ।
ਉਹ ਫਰਕ ਹੈ?
ਹਾਂਜੀ ਹਾਂ।
ਕਿੱਦਾਂ ਸੁਭਾਅ ਲੱਗਿਆ ਜਿਹੜੇ ਮਾਲਕ ਨੇ ਇੱਥੇ?
ਸੁਭਾਅ ਬਹੁਤ ਵਧੀਆ ਇਹਨਾਂ ਦਾ ਜੀ।
ਕੀ ਮੈਸੇਜ ਦੇਣਾ ਚਾਹੋਗੇ ਜੇ ਕਿਸੇ ਨੇ ਕੋਈ ਵਿਜ਼ਿਟ ਕਰਨਾ?
ਮੈਸੇਜ ਮੈਂ ਤਾਂ ਇਹੀ ਦੇਣਾ ਚਾਹੂੰਗਾ ਵੀ ਜਿਹਨੇ ਵੀ ਲੈਣਾ, ਕੋਈ ਵੀ ਸਕੂਟਰੀ ਲੈਣਾ ਜਾਂ ਕੋਈ ਹੋਂਡਾ ਦਾ ਕੁਛ ਵੀ ਚੀਜ਼ ਲੈਣਾ, ਤਾਂ ਇੱਥੇ ਆ ਕੇ ਵਿਜਿਟ ਕਰੋ ਤੁਸੀਂ, ਇਹਨਾਂ ਤੋਂ ਲਓ, ਇਹਨਾਂ ਦਾ ਸਾਰਾ ਕੁਛ ਵਧੀਆ ਜੀ।
ਹਾਂਜੀ, Cheema Honda ਏਜੰਸੀ ਵੱਲੋਂ ਤੁਸੀਂ ਕਿਹੜੀਆਂ ਸੇਵਾਵਾਂ ਨਿਭਾ ਰਹੇ ਹੋ ਜੀ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਜਦੋਂ ਕਿ ਕੋਈ ਕਸਟਮਰ ਇੱਥੇ ਮਤਲਬ ਵਾਕਿੰਗ ਕਰਦਾ ਆ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਮਤਲਬ ਕਿ ਐਕਟਿਵਾ ਦੇ ਰੇਟ ਵਗੈਰਾ ਦੱਸਦੀ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਦੀ ਜਦੋਂ ਅਸੀਂ ਡਿਲੀਵਰ ਵਗੈਰਾ ਕਰਦੇ ਹਾਂ, ਉਸ ਤੋਂ ਬਾਅਦ ਉਹਨਾਂ ਦੀ ਪੇਮੈਂਟ ਵਗੈਰਾ ਦਾ ਸਾਰਾ ਕੁਛ ਕਰਕੇ, ਉਸ ਤੋਂ ਬਾਅਦ ਉਹਨਾਂ ਦੇ 15 ਮਿੰਟ ਦੇ ਵਿੱਚ ਮਤਲਬ ਜਿਹੜੇ ਡਾਕੂਮੈਂਟ ਹੁੰਦੇ ਨੇ ਉਹ ਰੈਡੀ ਕਰਕੇ ਜੀ ਅਸੀਂ ਡਿਲੀਵਰ ਕਰ ਦਿੰਦੇ ਹਾਂ।
ਹਾਂਜੀ, ਤੁਸੀਂ ਅੱਜ ਕਿੱਥੇ ਬੈਠੇ ਹੋ ਜੀ?
ਹੋਂਡਾ ਐਕਟਿਵਾ 'ਤੇ।
ਹੋਂਡਾ ਏਜੰਸੀ 'ਚ ਬੈਠੇ ਹੋ?
ਹਾਂਜੀ।
ਕਿੱਥੋਂ ਕੀ ਲਈ ਸੀ ਗੱਡੀ?
ਹਾਂਜੀ, ਐਕਟਿਵਾ ਲਈ ਸੀਗੀ।
ਠੀਕ ਹੈ।
ਸਟੈਂਡਰਡ ਲਈ ਸੀਗੀ।
ਠੀਕ ਹੈ ਜੀ। ਅਤੇ ਇਹਨਾਂ ਦੀ ਡੀਲਿੰਗ ਕਿਵੇਂ ਲੱਗੀ ਜੀ?
ਵਧੀਆ, ਸਹੀ ਸੀ।
ਵਧੀਆ ਲੱਗੀ ਆ?
ਹਾਂਜੀ।
ਜੇ ਗੱਲ ਕਰੀਏ ਰੇਟ ਠੀਕ ਹੈ, ਰੇਟ ਸਹੀ ਲੱਗਿਆ?
ਹਾਂਜੀ, ਰੇਟ ਸਹੀ ਸੀਗਾ, ਹੁਣ ਤਾਂ GST ਘੱਟ ਗਈ ਨਾ।
ਜੀ, ਤੁਸੀਂ ਪਹਿਲਾਂ ਹੋਰ ਪਾਸੇ ਵੀ ਗਏ ਹੋਵੋਗੇ, ਟਰਾਈ ਕੀਤੀ ਹੋਊਗੀ ਰੇਟ ਦਾ?
ਹਾਂਜੀ, ਪ੍ਰਾਈਜ਼ ਦਾ ਫਰਕ ਪੈ ਜਾਂਦਾ ਨਾ ਫਿਰ ਅਲੱਗ ਅਲੱਗ।
ਜਿਹੜੇ ਸਭ ਤੋਂ ਤੁਹਾਨੂੰ ਬੈਸਟ ਪ੍ਰਾਈਜ਼ ਵੀ ਸਹੀ ਲੱਗਿਆ ਅਤੇ ਜਿਹੜੀ ਗੱਡੀ ਲੈ ਕੇ ਉਹ ਵੀ ਵਧੀਆ ਲੱਗੀ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੇ ਕਿਤੇ ਇੱਥੇ ਏਜੰਸੀ ਨੇ ਆਉਣਾ ਹੋਵੇ, ਕੀ ਮੈਸੇਜ ਦੇਣਾ ਚਾਹੋਗੇ ਜੀ?
ਹੋਰਾਂ ਏਜੰਸੀਆਂ ਨਾਲੋਂ 3000 ਘੱਟ ਹੈਗੀ ਹੈ ਨਾ।
ਹਾਂਜੀ, ਜਿਵੇਂ ਕਿ ਹੋਰ ਕੋਈ ਏਜੰਸੀ ਖੰਨੇ ਹੋ ਗਿਆ, ਦੋਰਾਹੇ ਹੋ ਗਿਆ, ਪ੍ਰਾਈਜ਼ ਜ਼ਿਆਦਾ ਸੀਗਾ 5000 ਰੁਪਇਆ, ਉਰੇ ਸਹੀ ਆ ਪ੍ਰਾਈਜ਼, ਠੀਕ ਸੀਗਾ।
ਮੁੜ ਕੇ ਆਏ ਆ।
ਠੀਕ ਹੈ ਜੀ।
ਏਜੰਸੀਆਂ 'ਚ ਮੁੜ ਕੇ ਆਏ ਆ ਹੋਰਾਂ 'ਚ।
ਅਤੇ ਕੰਪਲੇਂਟ ਵੀ ਨਹੀਂ ਕੋਈ, ਠੀਕ ਆ ਸਕੂਟੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Cheema Honda ਪਾਇਲ ਅਤੇ ਚੀਮਾ ਮੋਟਰਸ ਈਸੜੂ ਵੱਲੋਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਜੀ।
ਅੱਛਾ ਜੀ, ਜਿਹੜਾ Cheema Honda ਏਜੰਸੀ ਪਾਇਲ ਵੱਲੋਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਜੀ, ਜਿਹੜੇ ਗੱਡੀ ਕੋਈ ਏਜੰਸੀ ਤੋਂ ਲੈ ਕੇ ਜਾਂਦਾ ਜੀ?
ਪਰਚੇਜ਼ ਕਰਦਾ ਤਾਂ ਜੀ ਰੀਸੈਂਟਲੀ ਅਸੀਂ ਜਿਹੜੀ ਇੰਸ਼ੋਰੈਂਸ ਆ ਉਹ ਕੱਟ ਕੇ ਨਾਲ ਦੀ ਨਾਲ ਕੱਟ ਕੇ ਉਹ ਕਰ ਦਿੰਦੇ ਹਾਂ ਅਤੇ RC ਉਹਦੀ ਅਪਲਾਈ ਕਰ ਦਿੰਦੇ ਹਾਂ ਅਤੇ 45 ਦਿਨ ਦਾ ਟਾਈਮ ਹੁੰਦਾ। ਜਦੋਂ ਤੁਹਾਡੀਆਂ ਨੰਬਰ ਪਲੇਟਾਂ ਗੱਡੀ ਦੇ ਉੱਤੇ ਲੱਗ ਗਈਆਂ ਤਾਂ 45 ਦਿਨਾਂ ਦੇ ਵਿੱਚ ਜਿਹੜੀ RC ਆ ਤੁਹਾਡੇ ਬਣ ਕੇ ਬਾਈ ਪੋਸਟ ਤੁਹਾਡੇ ਘਰੇ ਆ ਜਾਂਦੀ ਹੈ।
ਜਿਹੜਾ ਆਪਾਂ ਗੱਡੀ ਦਾ ਇੰਸ਼ੋਰ ਕੀਤਾ ਜਾਂਦਾ, ਉਹ ਕਿੰਨਾ ਕੁ ਫਰਕ ਪੈ ਜਾਂਦਾ ਤੁਹਾਡੇ ਰੇਟ ਦਾ, ਜਿਹੜੇ ਬਾਹਰੋਂ ਰੇਟ ਹੁੰਦੇ ਜੀ?
ਸਾਡਾ ਅਪਰੋਕਸਲੀ 10 ਤੋਂ 15% ਫਰਕ ਹੁੰਦਾ ਜੀ ਸਾਡਾ, ਹਾਂਜੀ, ਅਦਰ ਏਜੰਸੀਆਂ ਨਾਲੋਂ।
ਹੋਰ ਅੱਛਾ, ਜਿਹੜੇ ਨੇ Cheema Honda ਏਜੰਸੀ ਵਿੱਚ ਕੋਈ ਖਰੀਦਦਾਰੀ ਕਰਨ ਆਉਣਾ ਹੋਵੇ, ਗੱਡੀ ਲੈਣ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ ਜੀ?
ਜਿਹਨੇ ਵੀ ਸਾਡੇ ਗੱਡੀ ਪਰਚੇਜ ਕਰਨੀ Cheema Honda ਪਾਇਲ ਤੋਂ ਜਾਂ ਈਸੜੂ ਤੋਂ, ਤਾਂ ਉਹ ਆਪੋਜ਼ਾਈਟ ਗ੍ਰੇਨ ਮਾਰਕੀਟ ਦੇ ਸਾਹਮਣੇ ਸਾਡੀ ਏਜੰਸੀ ਹੈ, ਤਾਂ ਉੱਥੋਂ ਆ ਕੇ ਪਰਚੇਜ ਕਰ ਸਕਦਾ। ਤਾਂ ਅਦਰ ਏਜੰਸੀਆਂ ਦੇ ਨਾਲੋਂ ਸਾਡਾ ਤਕਰੀਬਨ ਅਪਰੋਕਸੀਮੇਟਲੀ ਕਾਫੀ ਡਿਫਰੈਂਸ ਹੁੰਦਾ।
ਹਾਂਜੀ ਮੈਨੇਜਰ ਸਾਹਿਬ, Cheema Honda ਕੰਪਨੀ ਵੱਲੋਂ ਕੀ ਕੀ ਆਫਰਾਂ ਚੱਲ ਰਹੀਆਂ ਨੇ ਜੀ?
ਦੀਵਾ ਸਾਹਿਬ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ 'ਤੇ। ਆਪਣੇ ਕੋਲੋਂ ਮਤਲਬ ਆਫਰ ਇੰਨੀਆਂ ਵਧੀਆ ਆ ਰਹੀਆਂ ਨੇ। ਇੱਕ ਤਾਂ ਆਪਣੇ ਕੋਲ ਬਜਾਜ ਕਾਰਡ ਜਿਹਦਾ ਬਣਿਆ ਹੋਇਆ, ਬਜਾਜ ਫਾਈਨਾਂਸ ਕਰਵਾਉਂਦੇ ਹਾਂ ਤਾਂ ਉਹਨੂੰ ਆਪਾਂ ਜ਼ੀਰੋ ਡਾਊਨ ਪੇਮੈਂਟ 'ਤੇ ਫੁੱਲ ਫਾਈਨਾਂਸ ਦੇ ਸਕਦੇ ਹਾਂ। ਜਿਹਨੇ ਵੀ ਐਕਟਿਵਾ ਲੈਣੀ ਆ ਜਾਂ ਬਾਈਕ ਲੈਣੀ ਆ ਆਪਣੀ ਹੋਂਡਾ ਦੀ, ਕੋਈ ਵੀ ਪਰਚੇਜ ਕਰਨੀ ਆ, ਤਾਂ ਫੁੱਲ ਫਾਈਨਾਂਸ 'ਤੇ ਆਪਾਂ ਜ਼ੀਰੋ ਡਾਊਨ ਪੇਮੈਂਟ 'ਤੇ ਉਹਨਾਂ ਦਾ ਆਪਾਂ ਫੁੱਲ ਫਾਈਨਾਂਸ ਦੇ ਕਰ ਸਕਦੇ ਹਾਂ।
ਜੀ, ਇਹ ਜਿਹੜਾ ਬਜਾਜ ਫਾਈਨਾਂਸ ਆ, ਇਕੱਲਾ ਬਜਾਜ ਫਾਈਨਾਂਸ ਹੀ ਕਰ ਦਿਓ ਜਾਂ ਕੋਈ ਹੋਰ ਬੈਂਕਾਂ ਦਾ ਕਰ ਦਿਓ?
ਨਹੀਂ ਸਰ, ਇਹਦੇ ਵਿੱਚ ਆਏ ਆ ਦੀਵਾ ਜੀ, ਤੁਸੀਂ ਬਜਾਜ ਕਰਨੀ, ਉਹ ਵਧੀਆ ਆਫਰਾਂ ਦਿੱਤੀਆਂ ਜਾ ਰਹੀਆਂ ਨੇ। ਆਪਾਂ ਜੇ ਕਿਸੇ ਕਸਟਮਰ ਕੋਲ ਡਾਊਨ ਪੇਮੈਂਟ ਨਹੀਂ ਹੁੰਦੀ ਹੈਗੀ, ਬਜਾਜ ਕਾਰਡ ਉਹਦਾ ਪਹਿਲਾਂ ਹੀ ਬਣਿਆ ਹੋਇਆ ਹੈਗਾ, ਤਾਂ ਕੰਪਨੀ ਬਜਾਜ ਉਹਨੂੰ ਫੁੱਲ ਫਾਈਨਾਂਸ ਕਰਦੀ ਆ ਟੂ ਵੀਲਰ ਐਕਟਿਵਾ ਖਰੀਦਣ 'ਤੇ, ਹੋਂਡਾ ਜਾਂ ਕੋਈ ਵੀ ਪ੍ਰੋਡਕਟ ਲੈਣ 'ਤੇ। ਅਦਰਵਾਈਜ਼ ਆਪਣੇ ਕੋਲ ਹਰੇਕ ਫਾਈਨਾਂਸ ਕੰਪਨੀ ਹੈਗੀ ਆ, HDFC bank ਹੈਗੀ ਆ, ਐਕਸਿਸ ਬੈਂਕ ਹੈਗੀ ਆ, ਇੰਡੋਸਇੰਡ ਬੈਂਕ ਹੈਗੀ ਆ, ਸ਼੍ਰੀ ਰਾਮ ਫਾਈਨਾਂਸ ਕੰਪਨੀ ਹੈਗੀ ਆ, ਬਾਕੀ ਅਦਰ ਹੋਰ ਕੰਪਨੀਆਂ ਵੀ ਹੈਗੀਆਂ ਨੇ। ਜਿਹੜੀ ਕਸਟਮਰ ਨੂੰ ਠੀਕ ਰਹਿੰਦੀ, ਆਪਾਂ ਉਹਦੇ ਤੋਂ ਫਾਈਨਾਂਸ ਕਰਵਾ ਦਿੰਦੇ ਹਾਂ, ਜਿੱਥੇ ਕਸਟਮਰ ਦਾ ਫਾਇਦਾ ਹੁੰਦਾ ਵਾ।
ਜਿਹੜੇ ਬਾਕੀ ਬੈਂਕਾਂ ਨੇ, ਉਹ ਡਾਊਨ ਪੇਮੈਂਟ ਮੰਗਦੇ ਨੇ ਜੀ?
ਹਾਂਜੀ, ਉਹ ਥੋੜ੍ਹਾ ਜਿਹਾ ਹੁੰਦਾ ਵਾ ਵੀ ਡਾਊਨ ਪੇਮੈਂਟ ਥੋੜ੍ਹੀ ਦੇਣੀ ਪੈਂਦੀ ਆ, ਬਾਕੀ ਸਿਬਲ ਦੇ ਅਕੋਰਡਿੰਗ ਹੁੰਦਾ। ਕਈ ਵਾਰ ਸਿਬਲ ਸਕੋਰ ਬੰਦੇ ਦਾ ਵਧੀਆ ਹੁੰਦਾ ਤਾਂ ਉੱਥੇ ਜ਼ੀਰੋ ਡਾਊਨ ਪੇਮੈਂਟ 'ਤੇ ਆਪਾਂ ਗੱਡੀ ਦੇ ਦਿੰਦੇ ਹਾਂ ਜੀ।
ਜੇ ਗੱਲ ਕਰੀਏ ਆਪਾਂ ਗੱਡੀਆਂ ਦੇ GST ਘਟਣਾ ਕਿੰਨਾ ਕੁ ਫਰਕ ਪੈ ਗਿਆ?
GST ਕੱਟਣ ਨਾਲ ਤਾਂ ਦੀਵਾ ਜੀ ਕਾਫੀ ਫਰਕ ਪੈ ਗਿਆ। ਜਿਹੜੀ ਗੱਡੀ ਪਹਿਲਾਂ ਸਮਥਿੰਗ ਮੰਨ ਕੇ ਚੱਲੋ ਵੀ ਆਈਡੀਆ ਤੁਸੀਂ ਲੱਖ ਦੇ ਆਸ-ਪਾਸ ਸੀ, 9-10 ਹਜ਼ਾਰ ਰੁਪਈਆ GST ਕੱਟ ਗਿਆ ਜੀ।
ਉਹਦੇ ਕਰਕੇ ਬਹੁਤ ਆਸਾਨ ਹੋ ਗਿਆ ਕਸਟਮਰ ਨੂੰ। ਹੁਣ ਡਾਊਨ ਪੇਮੈਂਟ ਤਕਰੀਬਨ ਕਸਟਮਰ ਦੀ ਡਾਊਨ ਪੇਮੈਂਟ ਦਾ ਫਾਇਦਾ ਹੋ ਗਿਆ ਵੀ ਜਿਹੜੀ 10,000 15,000 ਡਾਊਨ ਪੇਮੈਂਟ ਦੇਣੀ ਪੈਂਦੀ ਸੀ, ਉਹ GST ਘਟਣ ਨਾਲ ਹੋਰ ਵੀ ਘੱਟ ਗਈ ਆ।
ਅੱਛਾ, ਜਿਹੜੀ ਇਹਦੀ ਆਪਣੇ ਐਕਟਿਵਾ ਦੀ ਪ੍ਰਾਈਜ਼ ਹੈ, ਕਿਸ ਤੋਂ ਸਟਾਰਟਿੰਗ ਹੁੰਦੀ ਹੈ ਜੀ?
ਸਟਾਰਟਿੰਗ ਹੋ ਜਾਂਦੀ ਆ ਦੀ ਬਾਈ 75,000 ਤੋਂ ਸਮਥਿੰਗ ਸਟਾਰਟਿੰਗ ਹੋ ਜਾਂਦੀ ਹੈ ਜੀ। ਬਾਕੀ ਅਲੱਗ-ਅਲੱਗ ਮਾਡਲ ਨੇ ਜੀ। ਇਹਦੇ ਵਿੱਚ ਤਿੰਨ ਤਰ੍ਹਾਂ ਦੇ ਮਾਡਲ ਆਉਂਦੇ 110 ਸੀਸੀ ਦੇ ਵਿੱਚ, ਅਤੇ ਇੱਕ ਸਟੈਂਡਰਡ ਮਾਡਲ ਆ ਜਾਂਦਾ, ਸਟਾਰਟਿੰਗ ਮਾਡਲ ਆ ਜਾਂਦਾ ਵਾ, ਡੀਲਕਸ ਮਾਡਲ ਆ ਜਾਂਦਾ ਵਾ, ਇੱਕ ਜਿਹਦੇ 'ਚ ਟੌਪ ਮਾਡਲ ਆ ਜਾਂਦਾ। ਫਿਰ ਇਸ ਤੋਂ ਬਾਅਦ 'ਚ ਪਾਵਰ 125 ਸੀਸੀ ਦੇ ਵਿੱਚ ਐਕਟਿਵਾ ਦੇ ਵਿੱਚ, ਉਹਦੇ ਵਿੱਚ ਵੀ ਟੌਪ ਮਾਡਲ ਆ ਜਾਂਦਾ ਜੀ। ਉਹ ਲੁੱਕ ਵਾਈਜ਼ ਥੋੜ੍ਹੀ ਜਿਹੀ ਵਧੀਆ ਉਹ ਹੈਗੀ ਆ, ਲੱਗਦੀ ਹੈ ਕਸਟਮਰ ਨੂੰ, ਅਟਰੈਕਟਿਵ ਕਰਦੀ ਆ।
ਨਹੀਂ, ਆਪਾਂ ਅਕਸਰ ਕਈ ਵਾਰੀ ਸੋਸ਼ਲ ਮੀਡੀਆ ਦੇਖਦੇ ਹਾਂ, ਜਿਹੜੇ ਏਜੰਸੀ ਵਾਲੇ ਬਹੁਤ ਸਾਰੇ ਆਫਰ ਲਾਉਂਦੇ ਆ, ਬਹੁਤ ਸਾਰੇ ਗਿਫਟ ਦਿੰਦੇ ਆ। ਤੁਹਾਡੇ ਵੱਲੋਂ ਕੋਈ ਕੰਪਨੀ ਵੱਲੋਂ ਕੋਈ ਗਿਫਟ ਰੱਖਿਆ ਗਿਆ ਹੈ ਤੁਹਾਡੇ ਵੱਲੋਂ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਅਸੀਂ ਵੀ ਹਰੇਕ ਪਰਚੇਜ 'ਤੇ ਕੰਪਨੀ ਅਸੀਂ ਆਪਣੇ ਕੰਨੀਓ, Cheema Honda ਕੰਨੀਓ ਹਰੇਕ ਕਸਟਮਰ ਨੂੰ ਅਸੀਂ ਗਿਫਟ ਦਿੰਦੇ ਹਾਂ ਹਰੇਕ ਪਰਚੇਜ 'ਤੇ, ਚਾਹੇ ਬਾਈਕ ਖਰੀਦਦਾ ਵਾ, ਚਾਹੇ ਐਕਟਿਵਾ ਖਰੀਦਦਾ ਜੀ।
ਤੁਸੀਂ ਜਿਹੜੇ ਇਸ ਵਿਜ਼ਿਟ ਕਰਨਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਏਜੰਸੀਆਂ ਦੇ
ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਵੱਧ ਤੋਂ ਵੱਧ ਇਹ ਆਪਣੇ ਆਫਰ ਦਾ ਫਾਇਦਾ ਉਠਾਓ। ਕੋਈ ਵੀ ਮੇਨ ਗੱਲ ਇੱਕ ਹੋਰ ਆ ਦੀਵਾ ਜੀ, ਜੇ ਕੋਈ ਐਕਸਚੇਂਜ ਕਰਵਾਉਣਾ ਚਾਹੁੰਦਾ, ਕੋਈ ਪੁਰਾਣੀ ਗੱਡੀ ਐਕਸਚੇਂਜ ਕਰਵਾ ਕੇ ਨਵੀਂ ਲੈਣਾ ਚਾਹੁੰਦਾ, ਤਾਂ ਅਸੀਂ ਮਾਰਕੀਟ ਵੈਲਿਊ ਨਾਲੋਂ 3000 ਰੁਪਈਆ ਉਹਨੂੰ ਜ਼ਿਆਦਾ ਦੇਵਾਂਗੇ ਅਤੇ ਉਸ ਚੀਜ਼ ਨਾਲ ਕਸਟਮਰ ਦਾ ਬਹੁਤ ਫਾਇਦਾ ਹੋਊਗਾ। ਅਤੇ ਪਹਿਲਾਂ ਉਹ ਸਟਾਕ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਵਿਜ਼ਿਟ ਕਰੋ ਅਤੇ ਮੌਕੇ ਦਾ ਫਾਇਦਾ ਉਠਾਓ।
Thank you very much.
ਸਤਿ ਸ਼੍ਰੀ ਅਕਾਲ।